ਹਲਕੇ ਸ਼ਤਰਾਣੇ ਦੀ ਗੱਲ ਹੋਈ ਹੈ। ਆ ਮੁੰਡਾ ਬਜਰੀ ਖੇਡਦਾ ਖੇਡਦਾ ਓਪਨ ਦੇ kabaddi ਕੱਪਾਂ ਦੇ ਸਿਰਾ ਕਰਾਉਣ ਲੱਗ ਗਿਆ ਹੈ। ਇਹ ਸੇਵਕ ਹੈ ਮੇਰੇ ਵੀਰੋ ਦੁਤਾਲ ਦੀ ਧਰਤੀ ਦਾ। ਔਰ ਸਾਹਮਣੇ ਵੇਖਦੇ ਆ ਜਾਫੀ ਚਾਰ ਨੇ, ਰਾਜਲੀ ਦੇ ਹਰਦੀਪ ਦੀਆਂ ਵਾਪਸੀਆਂ ਨੇ, ਇੱਕ ਇੱਕ ਕੰਨੀ ਸੀਸਰੀਆ ਸਨੀ ਲੱਗਿਆ ਹੋਇਆ ਮੇਰੇ ਵੀਰੋ, ਤੇ ਘੋੜੇ ਵਰਗੇ ਮੁੰਡੇ ਵਿਜੇ ਰੂਪਗੜ੍ਹ ਦੀ ਗੱਲ ਹੋਈ ਹੈ। ਪਰ ਸਾਹਮਣੇ ਵੇਖਣਾ ਨੰਬਰ ਸੱਤਾ ਦੀ ਫੈਸਲਾ ਕਰਨਗੇ ਸਾਡੇ ਜੈਣੀ ਪਿੰਡ ਵਾਲੇ, ਨੰਬਰ ਜਾਫੀ ਹੈ।
हेलो पिंदू, एक मिनट भाई सुनो, बात सुनो, चैन टूटी का हरियाणा में कोई रोला नहीं है, ठीक है ना? पिंदू ना समझा दो एक बार। नहीं नहीं सुनो मेरी बात बिंदु,
ਹਾਂ ਚਲਿਏ, ਚੱਲ ਵੀ ਗੁਰਸੇਵਕ ਸਿਆਂ ਪਾ ਰਹੇ।
एक दोबारा।